ਲਓ ਜੀ, ਅੱਜ ਭਾਰਤੀ ਰੇਲਵੇ ਦਾ ਨਵਾਂ ਕਾਰਨਾਮਾ ਸੁਣ ਲਓ। ਉਹ ਕਾਰਨਾਮਾ ਜਿਸ ਨੇ ਪੂਰੇ ਦੇਸ਼ ਨੂੰ ਹੈਰਾਨ ਕਰ ਦਿੱਤਾ ਤੇ ਵੱਡੀ ਚਰਚਾ ਛੇੜ ਦਿੱਤੀ ਹੈ, ਕਿਉਂਕਿ ਅਜੇ ਵੱਡੇ ਵੱਡੇ ਜਿਹੜੇ ਵਿਕਸਿਤ ਦੇਸ਼ ਨੇ, ਉਹ ਤਾਂ ਡਰਾਈਵਰ ਤੋਂ ਬਿਨਾਂ ਗੱਡੀਆਂ ਚੱਲਣ ਵਾਲੀ ਤਕਨੀਕ ਦੀ ਅਜੇ ਖੋਜ ਹੀ ਕਰ ਰਹੇ ਨੇ, ਤੇ ਸਾਡੇ ਭਾਰਤ 'ਚ ਰੇਲਵੇ ਨੇ ਬਿਨਾਂ ਡਰਾਈਵਰ ਤੋਂ ਗੱਡੀਆਂ ਚੱਲਣ ਵਾਲੀ ਤਕਨੀਕ ਦਾ ਇੱਕ ਟ੍ਰਾਇਲ ਦਿਖਾ ਵੀ ਦਿੱਤਾ। ਅੱਜ ਕੀ ਹੋਇਆ ਕਿ ਇੱਕ ਟ੍ਰੇਨ, ਇੱਕ ਗੱਡੀ ਜਿਹੜੀ ਜੰਮੂ ਤੋਂ ਚੱਲੀ ਤੇ ਬਿਨਾਂ ਡਰਾਈਵਰ ਤੋਂ ਪੰਜਾਬ ਆ ਕੇ ਰੁਕੀ, ਪੰਜਾਬ ਤੱਕ ਉਹ ਬਿਨਾਂ ਡਰਾਈਵਰ ਤੋਂ ਹੀ ਆਈ। ਬਹੁਤ ਵੱਡਾ ਹਾਦਸਾ ਹੋ ਸਕਦਾ ਸੀ, ਮਸਾਂ ਉਹ ਗੱਡੀ ਰੋਕੀ ਗਈ ਹੈ। ਜਾਣਕਾਰ ਦੱਸ ਰਹੇ ਨੇ ਕਿ ਕਿਸੇ ਹੋਰ ਗੱਡੀ ਦੇ ਰਾਹੀਂ ਡਰਾਈਵਰ ਭੇਜ ਕੇ ਤੇ ਉਹ ਗੱਡੀ ਰੋਕੀ ਹੈ। ਹੁਣ ਉਹ ਗੱਡੀ ਚੱਲੀ ਕਿੱਥੋਂ? ਜੰਮੂ ਦੇ ਕਠੂਆ ਤੋਂ। ਜੰਮੂ ਦੇ ਕਠੂਆ ਤੋਂ ਉਹ ਲਖਨਪੁਰ ਆਈ, ਲਖਨਪੁਰ ਤੋਂ ਮਾਧੋਪੁਰ ਆਈ, ਮਾਧੋਪੁਰ ਤੋਂ ਫਿਰ ਵੱਡਾ ਜੰਕਸ਼ਨ ਪਠਾਨਕੋਟ ਆਉਂਦਾ, ਉੱਥੋਂ ਵੀ ਉਹ ਟੱਪ ਗਈ ਔਰ ਡਰਾਈਵਰ ਤੋਂ ਬਿਨਾਂ ਹੀ ਫਿਰ ਉਹ ਅੱਗੇ ਭੰਗਾਲਾ, ਨਕੇਰੀਆਂ ਹੁੰਦੀ ਹੋਈ ਤੇ ਉੱਚੀ ਬਸਤੀ ਹੈ ਹੁਸ਼ਿਆਰਪੁਰ ਕੋਲੇ, ਫਿਰ ਉੱਥੇ ਆ ਕੇ ਤੇ ਉਹ ਗੱਡੀ ਰੋਕਣ 'ਚ ਕਾਮਯਾਬ ਹੋਏ। ਦਰਜਨਾਂ ਸਟੇਸ਼ਨ ਟੱਪ ਗਈ। ਹੁਣ ਤਾੜੀਆਂ ਮਾਰੋਗੇ ਕਿ ਕੀ ਕਹੋਗੇ? ਦੇਖੋ, ਮੈਨੂੰ ਲੱਗਦਾ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਬਹੁਤ ਵੱਡਾ ਹੀ ਹਾਦਸਾ ਹੋ ਸਕਦਾ ਸੀ। ਮੰਨ ਲਓ ਅੱਗੇ ਕਿਸੇ ਟਰੈਕ ਦੇ ਉੱਪਰ ਸਵਾਰੀਆਂ ਵਾਲੀ ਕੋਈ ਹੋਰ ਗੱਡੀ ਖੜੀ ਹੁੰਦੀ ਤੇ ਇਹ ਜਿਹੜੀ ਮਾਲ ਗੱਡੀ ਆ, ਇਹ ਇਸੇ ਤਰ੍ਹਾਂ ਪਿੱਛੋਂ ਭੱਜੀ ਆ ਰਹੀ ਹੁੰਦੀ ਜਿਵੇਂ ਆਈ ਹੈ, ਤਾਂ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ। ਔਰ ਲਾਜ਼ਮੀ ਤੌਰ ਤੇ ਇਹ ਵੱਡੀ ਲਾਪਰਵਾਹੀ ਰੇਲਵੇ ਵਿਭਾਗ ਦੇ ਕਰਮਚਾਰੀਆਂ ਦੀ ਕਹੀ ਜਾ ਸਕਦੀ ਹੈ। ਇਹ ਕੋਈ ਤਕਨੀਕ ਦੀ ਖੋਜ ਨਹੀਂ ਹੋਈ ਕਿ ਬਿਨਾਂ ਡਰਾਈਵਰ ਤੋਂ ਸਾਡੇ ਭਾਰਤ ਨੇ ਤਕਨੀਕ ਕੱਢ ਲਈ ਕੋਈ, ਉਹ ਤਾਂ ਮੈਂ ਇੱਕ ਵਿਅੰਗ ਸੀ ਮੇਰਾ। ਅਸਲ 'ਚ ਇਹ ਬਹੁਤ ਵੱਡੀ ਲਾਪਰਵਾਹੀ ਆ, ਇਹ ਘਾਟ ਆ। ਭਾਵੇਂ ਹਾਦਸਾ ਨਹੀਂ ਹੋਇਆ, ਮਤਲਬ ਕੰਮ ਠੀਕ ਰਹਿ ਗਿਆ, ਪਰ ਅੱਸੀ ਨੱਬੇ ਕਿਲੋਮੀਟਰ ਦੀ ਸਪੀਡ ਤੇ ਉਹ ਟ੍ਰੇਨ ਆਈ ਹੈ, ਕੁਝ ਵੀ ਹੋ ਸਕਦਾ ਸੀ। ਔਰ ਸਾਡੇ ਭਾਰਤ 'ਚ ਇਹੋ ਜਿਹਾ ਬੜਾ ਕੁਝ ਪਹਿਲਾਂ ਹੀ ਹੁੰਦਾ ਰਹਿੰਦਾ। ਹੁਣ ਤੱਕ ਪਤਾ ਨਹੀਂ ਸੈਂਕੜੇ ਹੀ ਖਬਰਾਂ ਪਿਛਲੇ ਸਾਲਾਂ ਦੇ ਵਿੱਚ ਆ ਚੁੱਕੀਆਂ ਨੇ ਕਿ ਗੱਡੀ ਟ੍ਰੇਨ ਤੋਂ ਉਤਰ ਉਤਰ ਗਈ, ਪਟੜੀ ਤੋਂ ਉਤਰ ਗਈ, ਗੱਡੀ 'ਚ ਗੱਡੀ ਵੱਜ ਗਈ, ਡੱਬਾ ਲੀਹੋਂ ਲਹਿ ਗਿਆ। ਇਹ ਘਟਨਾਵਾਂ ਕਿਉਂ ਵਾਪਰਦੀਆਂ ਨੇ? ਕੁਝ ਲੋਕ ਕਹਿੰਦੇ ਨੇ ਜੀ ਇਹ ਤਾਂ ਲਿਖਿਆ ਹੀ ਐਵੇਂ ਹੁੰਦਾ, ਇਹ ਤਾਂ ਹੋ ਕੇ ਹੀ ਰਹਿਣਾ, ਇਹ ਤਾਂ ਕਿਸਮਤ ਹੀ ਐ ਹੁੰਦੀ ਆ। ਪਰ ਅਸੀਂ ਕਹਿੰਦੇ ਆ ਬਿਲਕੁਲ ਨਹੀਂ, ਇਹ ਸਭ ਲਾਪਰਵਾਹੀ ਆ, ਇਹ ਕਿਤੇ ਨਾ ਕਿਤੇ ਮੁਸਤੈਦੀ ਦੀ, ਸਾਵਧਾਨੀ ਦੀ ਘਾਟ ਆ, ਕਿਤੇ ਨਾ ਕਿਤੇ ਇਹ ਨਲਾਇਕੀ ਹੁੰਦੀ ਆ ਜਦੋਂ ਉਦੋਂ ਇਹ ਕੁਝ ਵਾਪਰਦਾ। ਤੇ ਹੁਣ ਅੱਜ ਆ ਜਿਹੜੀ ਟ੍ਰੇਨ ਉਹ ਜੰਮੂ ਕਸ਼ਮੀਰ ਦੇ ਜੰਮੂ ਤੋਂ ਉੱਥੋਂ ਇਹ ਭੱਜੀ ਆ ਬਿਨਾਂ ਡਰਾਈਵਰ ਤੋਂ ਤੇ ਪੰਜਾਬ ਤੱਕ ਆਉਣ ਵਾਲੀ ਬਿਨਾਂ ਡਰਾਈਵਰ ਤੋਂ। ਇਹ ਖਬਰ ਵੀ ਬਹੁਤ ਘੱਟ ਮੀਡੀਆ 'ਚ ਫੈਲਣ ਦਿੱਤੀ ਜਾ ਰਹੀ ਹੈ ਤਾਂ ਕਿ ਵੱਡੇ ਸਵਾਲ ਨਾ ਖੜੇ ਹੋਣ, ਪਰ ਖਬਰ ਫਿਰ ਵੀ ਆ ਗਈ ਹੈ। ਤੇ ਤੁਸੀਂ ਹੁਣ ਸੋਚਿਓ ਵੀ ਇਹ ਕੀ ਹੋ ਰਿਹਾ, ਕੀ ਇਹਨੂੰ ਭਾਰਤ ਦੀਆਂ ਤਰੱਕੀਆਂ ਕਵਾਂਗੇ ਕਿ ਨਲਾਇਕੀ ਕਵਾਂਗੇ ਸਾਡੇ ਰੇਲਵੇ ਵਿਭਾਗ ਦੀ? ਹੁਣ ਦੁਨੀਆ ਹੈ, ਦੁਨੀਆ ਦੇ ਵਿੱਚ ਇਹੋ ਜਿਹੀਆਂ ਤਕਨੀਕਾਂ ਦੀ ਖੋਜ ਹੋ ਰਹੀ ਆ, ਕੁਝ ਥਾਵਾਂ ਤੇ ਹੋ ਵੀ ਚੁੱਕੀ ਹੈ, ਜਿੱਥੇ ਡਰਾਈਵਰ ਤੋਂ ਬਿਨਾਂ ਨੈਵੀਗੇਸ਼ਨ ਸਿਸਟਮ ਦੇ ਨਾਲ ਡਰਾਈਵਰ ਰਹਿਤ ਗੱਡੀਆਂ ਚੱਲਣ ਦੀ ਤਕਨੀਕ ਉਹ ਕੱਢ ਰਹੇ ਨੇ, ਪਰ ਉਹ ਤੇ ਅਜੇ ਉਹਦੀ ਕਾਢ 'ਚ ਲੱਗੇ ਹੋਏ ਨੇ ਤੇ ਸਾਡੇ ਵਾਲੇ ਜਿਹੜੇ ਨੇ ਇਹ ਬਿਨਾਂ ਡਰਾਈਵਰ ਤੋਂ ਗੱਡੀਆਂ ਭਜਾ ਕੇ ਵਿਖਾਉਣ ਲੱਗ ਪਏ ਨੇ। ਪਹਿਲਾਂ ਕਈ ਦੇਸ਼ਾਂ 'ਚ ਇਹ ਗਲਤੀ ਹੋਈ ਹੈ, ਪਰ ਉਹਨਾਂ ਨੇ ਦੁਬਾਰਾ ਛੇਤੀ ਕੀਤੇ ਇਹ ਗਲਤੀ ਹੋਣ ਨਹੀਂ ਦਿੱਤੀ। ਬਰਨਿੰਗ ਟ੍ਰੇਨ ਫਿਲਮ ਆਈ ਸੀ, ਜਿਹੜੀ ਇੱਕ ਸੱਚੀ ਘਟਨਾ ਤੇ ਆਧਾਰਿਤ ਸੀਗੀ ਕਿ ਕਿਵੇਂ ਡਰਾਈਵਰ ਤੋਂ ਬਿਨਾਂ ਇੱਕ ਸਵਾਰੀਆਂ ਵਾਲੀ ਗੱਡੀ ਆਪਣੇ ਆਪ ਚੱਲ ਪਈ ਸੀ ਤੇ ਫਿਰ ਕਿਵੇਂ ਉਹਦੇ ਵਿੱਚ ਬੜੇ, ਜਿਹਨੂੰ ਕਹਿੰਦੇ ਆ, ਯਤਨਾਂ ਨਾਲ, ਬੜੀਆਂ ਕੋਸ਼ਿਸ਼ਾਂ ਦੇ ਨਾਲ ਕਈ ਕਿਲੋਮੀਟਰ ਉਹ ਗੱਡੀ ਦੌੜਦੀ ਰਹੀ ਤੇ ਫਿਰ ਉਹਨੂੰ ਉਹ ਰੋਕਣ 'ਚ ਕਾਮਯਾਬ ਹੋਏ ਸੀ। ਪਰ ਉਹਨਾਂ ਮੁਲਕਾਂ ਨੇ ਉਸ ਤੋਂ ਬਾਅਦ ਸਬਕ ਸਿੱਖ ਲਿਆ। ਕਈ ਮੁਲਕ ਨੇ, ਇੰਨੇ ਸਿਆਣੇ ਮੁਲਕ ਨੇ, ਉੱਥੋਂ ਦਾ ਸਿਸਟਮ ਇੰਨਾ ਸਿਆਣਾ ਹੈ, ਜਿਹੜੀ ਗਲਤੀ ਇੱਕ ਵਾਰ ਹੋ ਜੇ ਨਾ, ਉਹ ਦੁਬਾਰਾ ਨਹੀਂ ਹੋਣ ਦਿੰਦੇ, ਉਹ ਦੁਬਾਰਾ ਦੁਹਰਾਓ ਨਹੀਂ ਹੋਣ ਦਿੰਦੇ। ਪਰ ਸਾਡੇ ਇੱਥੇ ਅਸੀਂ ਗਲਤੀਆਂ ਤੋਂ ਸਿੱਖਦੇ ਹੀ ਨਹੀਂ, ਅਸੀਂ ਇਤਿਹਾਸ ਤੋਂ ਵੀ ਸਿੱਖਦੇ ਨਹੀਂ, ਇੱਕੋ ਜਿਹੀਆਂ ਗਲਤੀਆਂ ਅਸੀਂ ਦੁਬਾਰਾ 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 ਕਰਦੇ ਰਹਿੰਦੇ ਆ। ਤੇ ਐਸੀ ਤਰ੍ਹਾਂ ਦੀ ਹੀ ਗਲਤੀ ਇਹ ਜਿਹੜੀ ਹੁਣ ਹੋਈ ਆ, ਮੈਨੂੰ ਲੱਗਦਾ ਸਖਤ ਕਾਰਵਾਈ ਹੋਣੀ ਚਾਹੀਦੀ ਆ ਉਹਨਾਂ ਮੁਲਾਜ਼ਮਾਂ ਤੇ ਜਾਂ ਉਹਨਾਂ ਅਧਿਕਾਰੀਆਂ ਤੇ ਜਿਨ੍ਹਾਂ ਦੀ ਗਲਤੀ ਦੇ ਨਾਲ ਇਹ ਲਾਪਰਵਾਹੀ ਹੋਈ ਹੈ। ਅੱਜ ਨਹੀਂ ਕੋਈ ਵੱਡੀ ਘਟਨਾ ਵਾਪਰੀ, ਚੰਗਾ ਹੋਇਆ, ਪਰ ਜੇ ਹੋ ਜਾਂਦੀ ਤਾਂ ਜਿਹੜੀਆਂ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ, ਸਵਾਏ ਥੋੜੇ ਜਿਹੇ ਮੁਆਵਜ਼ੇ ਦੀ ਅਨਾਉਂਸਮੈਂਟ ਤੋਂ ਬਾਅਦ ਚ ਉਹਨਾਂ ਦੇ ਜੀ ਤਾਂ ਵਾਪਸ ਨਹੀਂ ਨਾ ਹੋ ਸਕਦੇ। ਤੇ ਜਿਨ੍ਹਾਂ ਘਰਾਂ ਦੇ ਕੀਮਤੀ ਜੀ ਚਲੇ ਜਾਂਦੇ ਨੇ, ਆਪੋ ਆਪਦੇ ਘਰ ਬਾਰੇ ਸੋਚ ਕੇ ਵੇਖੋ ਕਿੰਨੇ ਕੀਮਤੀ ਜੀ ਹੁੰਦੇ ਨੇ ਸਾਡੇ। ਮੁੜ ਕੇ ਚਾਹੇ ਲੱਖਾਂ ਮਿਲ ਜਾਣ ਤੇ ਚਾਹੇ ਕਰੋੜਾਂ ਮਿਲ ਜਾਣ, ਘਰ ਦਾ ਮੂੰਹ ਦੂਜੇ ਪਾਸੇ ਲੱਗ ਜਾਂਦਾ ਹੈ। ਕਦੇ ਵੀ ਜ਼ਿੰਦਗੀ ਜ਼ਿੰਦਗੀ ਵਾਂਗ ਨਹੀਂ ਲੱਗਦੀ, ਕਦੇ ਵੀ ਜ਼ਿੰਦਗੀ 'ਚ ਚਾਅ ਖੁਸ਼ੀਆਂ ਦੁਬਾਰਾ ਉਸ ਤਰ੍ਹਾਂ ਨਹੀਂ ਆ ਸਕਦੀਆਂ ਜਦੋਂ ਘਰ ਦਾ ਕੋਈ ਕੀਮਤੀ ਜੀ ਤੁਰ ਜਾਂਦਾ। ਸੋ ਇਹ ਜਿਹੜੀ ਘਟਨਾ ਵਾਪਰੀ ਹੈ, ਰੇਲਵੇ ਨੂੰ ਚਾਹੀਦਾ ਇਹਦੀ ਜਾਂਚ ਤਹਿ ਤੱਕ ਹੋਵੇ। ਕਹਿੰਦੇ ਜਾਂਚ ਕਰਾਵਾਂਗੇ, ਪਰ ਇੱਥੇ ਜਾਂਚਾਂ ਪੜਤਾਲਾਂ ਵੀ ਜਿਹੇ ਜਿਹੀਆਂ ਹੁੰਦੀਆਂ ਨੇ, ਉਹ ਆਪਾਂ ਸਾਰਿਆਂ ਨੂੰ ਪਤਾ ਹੈ ਕਿਵੇਂ ਜਾਂਚਾਂ ਤੇ ਕਿਵੇਂ ਪੜਤਾਲਾਂ ਹੋ ਕੇ ਤੇ ਕਿਵੇਂ ਦੀਆਂ ਰਿਪੋਰਟਾਂ ਕਈ ਵਾਰ ਆ ਜਾਂਦੀਆਂ ਨੇ, ਇਹ ਆਪਾਂ ਸਾਰੇ ਜਾਣਦੇ ਹਾਂ। ਫਿਰ ਵੀ ਉਮੀਦ ਕਰਦੇ ਹਾਂ ਡੂੰਘਾਈ ਤੱਕ ਜਾਂਚ ਕਰਾਉਣੀ ਚਾਹੀਦੀ ਹੈ, ਪਤਾ ਲਾਉਣਾ ਚਾਹੀਦਾ ਹੈ ਤੇ ਜੇ ਗਲਤੀ ਹੈ ਕਿਸੇ ਦੀ ਵੀ ਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ।